ਆਮ ਆਦਮੀ ਪਾਰਟੀ ਵੱਲੋਂ ਅੱਜ ਜਲੰਧਰ ਦੇ ਸ਼੍ਰੀ ਗੁਰੂ ਰਵਿਦਾਸ ਚੌਂਕ ਵਿਖੇ ਆਮ ਆਦਮੀ ਪਾਰਟੀ ਵੱਲੋਂ ਮੁੱਖ ਚੋਣ ਦਫ਼ਤਰ ਦਾ ਰੀਬਨ ਕੱਟ ਕੇ ਉਦਘਾਟਨ ਕੀਤਾ ਗਿਆ। ਇਸ ਮੌਕੇ ਦਫ਼ਤਰ ਵਿੱਚ ਸੁਖਮਣੀ ਸਾਬਜੀ ਦੇ ਪਾਠ ਦੇ ਭੋਗ ਪਾਏ ਗਏ। ਭੋਗ ਉਪਰੰਤ ਲੋਕ ਸਭਾ 2024 ਚੋਣਾਂ ਤੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਪਵਨ ਕੁਮਾਰ ਟੀਨੂ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ। ਗੱਲਬਾਤ ਦੌਰਾਨ ਪਵਨ ਕੁਮਾਰ ਨੇ ਕਿਹਾ ਕਿ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਮਾਨਸਿਕ ਸੰਤੁਲਨ ਗਵਾ ਬੈਠੇ ਹਨ। ਇਸ ਕਰਕੇ ਉਹ মিডিਆ ਵਿੱਚ ਬੇਤੁਕੇ ਬਿਆਨ ਦੇ ਰਹੇ ਹਨ ਚੋਣ ਕਮਿਸ਼ਨ ਵੱਲੋਂ ਮੰਗੀ ਗਈ ਰਿਪੋਰਟ ਤੇ ਉਹਨਾਂ ਕਿਹਾ ਕਿ মিডিਆ ਵਿੱਚ ਰਹਿਣ ਖਾਤਰ ਚਰਨਜੀਤ ਸਿੰਘ ਚੰਨੀ ਇਸ ਤਰ੍ਹਾਂ ਦੇ ਸੈਣਾ ਨੂੰ ਲੈ ਕੇ ਬੇਤੁਕੇ ਬਿਆਨ ਦਿੰਦੇ ਰਹਿੰਦੇ ਹਨ ਬੀਤੇ ਦਿਨੀ ਬੀਬੇ ਜਗੀਰ ਕੌਰ ਤੇ ਚਰਨਜੀਤ ਸਿੰਘ ਚੰਨੀ ਦੀ ਵੀਡੀਓ মিডিਆ ਵਿੱਚ ਵਾਇਰਲ ਹੋਣ ਤੇ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਤੇ ਤੰਜ ਕੱਸਦਿਆਂ ਹੋਇਆਂ ਕਿਹਾ ਕਿ ਇਹ ਇੱਕ ਵਾਰ ਦਾ ਕੰਮ ਨਹੀਂ ਹੈ ਚਰਨਜੀਤ ਸਿੰਘ ਚੰਨੀ ਪਿਛਲੇ ਦਿਨਾਂ ਦੇ ਵਿੱਚ ਵੀ ਆਈਏਐਸ ਅਧਿਕਾਰੀ ਨਾਲ ਹੋਈ ਛੇੜਖਾਨੀ ਦੇ ਕਾਰਨ ਚਰਚਾ ਵਿੱਚ ਰਹੇ ਹਨ ਅੱਜ ਲੋਕ ਸਭਾ ਹਲਕਾ ਜਲੰਧਰ ਦਾ ਆਮ ਆਦਮੀ ਪਾਰਟੀ ਦਾ ਦਫ਼ਤਰ ਖੋਲਿਆ ਗਿਆ ਗੁਰੂਵਰ ਦਾ ਆਸ਼ਾਮ ਸਾਹਮਣੇ ਕਈ ਹਸਪਤਾਲ ਇਹਦਾ ਉਦਘਾਟਨ ਮਾਨਯੋਗ ਸਰਦਾਰ ਬਲਕਾਰ ਸਿੰਘ ਜੀ ਕੈਬਨਿਟ ਮੰਤਰੀ ਸਾਹਿਬ ਨੇ ਕੀਤਾ ਮਾਰਾਇਦਾ ਓਟ ਆਸਰਾ ਲੈਣ ਉਪਰੰਤ ਅਰਦਾਸ ਕਰਾ ਕੇ ਇਹ ਦਫ਼ਤਰ ਦਾ ਸਟਾਰਟ ਕੀਤਾ ਗਿਆ ਸਾਰੇ ਹਲਕਾ ਇੰਚਾਰਜ ਸਹਿਬਾਨ ਜ਼ਿਲ੍ਹਾ ਪ੍ਰਧਾਨ ਸਹਿਬਾਨ ਤੇ ਹੋਰ ਜਿਹੜੇ ਜ਼ਿੰਮੇਵਾਰ 파ਰਟੀ ਦੇ ਲੀਡਰ ਹੈ ਉਹ ਸਾਰੇ ਸ਼ਾਮਿਲ ਹੋਏ ਆ ਇਸ ਦਫ਼ਤਰ ਚੋਂ ਸਾਰੇ ਲੋਕ ਸਭਾ ਦਾ ਕੈਂਪੇਨ ਦਾ ਕੰਮ ਚੱਲੇਗਾ ਮੀਟਿੰਗ ਫਿਕਸ ਕਰਨੀਆ ਮੀਡੀਆ ਨਾਲ ਰੂਬਰੂ ਹੋਣਾ ਇਸ ਦਫ਼ਤਰ ਚੋਂ ਅਸੀਂ ਹਰਪ੍ਰਧਨ ਸਿੰਘ ਜੀ ਨੂੰ ਤੇ ਕੁਰਚਨ ਸਿੰਘ ਜੀ ਨੂੰ ਇਸ ਦਫ਼ਤਰ ਵਿੱਚ ਬੈਠਣਗੇ ਕਿ ਉਹ ਸਾਰਾ ਇਥੋਂ ਤੁਹਾਡੇ ਨਾਲ ਵੀ ਤੇ ਪਾਰਟੀ ਲੀਡਰਸ਼ਿਪ ਨਾਲ ਵੀ ਡੀਲ ਕਰਨਗੇ। ਬਹੁਤ-ਬਹੁਤ ਤੁਹਾਡਾ ਇਥੇ ਆਉਣ ਤੇ ਬਹੁਤ-ਬਹੁਤ ਧੰਨਵਾਦ। ਹੁਣ ਗਵਰਨਮੈਂਟ ਲਈ। ਸਭ ਤੋਂ ਪਹਿਲਾਂ ਬਹੁਤ ਸੀ ਸਵਾਲ ਜੋ ਸਾਡੇ ਜਿਨੇ ਪ੍ਰਿੰਟ মিডিਆ ਨੂੰ ਚੈਨ ਐਲੈਕਟ੍ਰੋਨ ਦੇ ਘੋਸ਼ਣੇ ਸਾਥੀ ਜਿਹੜਾ ਵੀ ਰਾਏ ਆ ਉਹਨਾਂ ਦਾ ਹੌਸਲਾ ਬਖਸ਼ਣਕੂਕੀ ਇੱਕ ਪ੍ਰਿੰਟ মিডিਆ ਚੈਲੇ ਐਲੈਕਟ੍ਰੋਨਸ মিডিਆ ਹੈ ਉਹੀ ਅੱਜ ਜਨਤਾ ਦੇ ਵਿੱਚ ਜਿਹੜਾ ਸਹੀ ਤੇ ਗਲਤ ਦੀ ਪਛਾਣ ਕਰਵਾਵਾ ਸਰਦਾ ਕੋ ਬਹੁਤ ਜ਼ਰੂਰ ਹੈ ਸਮਾਜ ਦੇ ਵਿੱਚ ਜਿਸ ਦਾ ਕਿ ਬਹੁਤ ਬਹੁਤ ਧੰਨਵਾਦ ਵੈਲਕਮ ਔਰ ਅੱਜ ਜਿਵੇਂ ਸਾਡੇ ਉਨੀਵਾਰ ਸ਼੍ਰੀ ਪਰਮਜੀਤ ਸਿੰਘ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਬੁਲੈਕ ਕੀਤਾ ਅੱਜ ਅਸੀਂ ਜਿਹੜਾ

ਤੇ ਰਾਤ ਨੂੰ ਆਪਾਂ ਸੌਂਕ ਬਣਾ। ਇਹ ਇਹ ਦੇਸ਼ ਦੀ ਸੁਰੱਖਿਆ ਦਾ ਇਸ ਦੇਸ਼ ਦੀ ਆਣ-ਬਣ ਸ਼ਾਨ ਹੋਦ ਕਰਕੇ ਦੁਨੀਆ ਦੀ ਤੀਜੇ ਨੰਬਰ ਦੀ ਫੌਜ ਆ ਹੈ ਭਾਰਤ ਦੇ। ਸੱਚਨੀ ਜੀ ਨੂੰ ਰਾਜਨੀਤੀ ਕਰਨ ਪਰ ਰਾਜਨੀਤੀ ਵਿੱਚ ਫੌਜੀਆ ਨੂੰ ਇਸ ਤਰ੍ਹਾਂ ਲੈ ਕੇ ਆਉਣਾ ਜਾਂ ਉਹਨਾਂ ਨੂੰ ਸਤੰਤ ਕਹਿਣਾ ਉਹਨਾਂ ਦੀ ਮੌਤ ਨੂੰ ਉਹਨਾਂ ਦੀ ਕੁਰਬਾਨੀ ਬਲਿਦਾਨ ਨੂੰ ਸਤੰਤ ਕਹਿਣਾ ਇਹ ਸਾਰੇ ਭਾਰਤ ਵਾਸੀਆਂ ਦੇ ਇਹ ਖਾਸ ਕਰਕੇ ਫਜੀਆਂ ਦੇ ਪਰਿਵਾਰਾਂ ਨੂੰ ਜ਼ਿਲ੍ਹਾ ਨੂੰ ਪ੍ਰੇਸ਼ਟਾਈ। ਅਜਾ ਇੱਕ ਕਾਮੇ ਵੀ ਸਭੀ ਦਿਨੋਂ ਆਪਣੇ ਡਾਕਟਰ ਨੂੰ ਬੁਲਾਇਆ ਉਹਨਾਂ ਦੇ ਬਾਰੇ ਕੋਮਪਲੇਂਟ ਦਿੱਤੀ ਹੈ। ਕਮਿਸ਼ਨਰ ਆਫਿਸ ਦੇ ਵਿੱਚ ਜਿੱਦ ਤੋਂ ਤੁਹਾਡੇ ਨਾਮ ਦਾ ਵੀ ਤਰਫਿਕ ਕੀਤਾ ਜਾਂਦਾ ਹੈ। ਕਦਰ ਕਿ ਬੀਬੀ ਚਿਕਿਤਸਾ ਹੌਰਾ ਤੇ ਵੀਡੀਓ ਕਰੀਏ ਫਿਰ ਵੀ ਆਪਣੇ ਸੋਸ਼ਲ ਮੀਡੀਆ ਫੇਸਬੁਕ ਹੋਣਾ ਹੈ ਕਿ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਹੈ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿਵੇਂ ਦੇਖੋ। ਕਾਰਵਾਈ ਤਾਂ ਜਿਹੜੇ ਸਰੇ ਬਾਜ਼ਾਰ ਇਹੋ ਜਿਹੀ ਕਰਪੂਤ ਕੀਤੀ ਹੈ ਜਿਸ ਮੰਜ਼ਿਲ ਸਮਾਜਿਕ ਕਰਪੂਤ ਹੈ। ਸਮਾਜਿਕ ਬਰਾਹੀਆ ਕਿ ਇੱਕ ਔਰਤ ਸਰਕਾਰੀ ਔਰਥੀ ਭੈਣਾ ਹੋਵਦੀ ਉਹਦੇ ਮੂੰਹ ਨੂੰ ਕਿਸ ਤਰ੍ਹਾਂ ਹੱਥ ਲਗਾਇਆ ਗਿਆ ਇਹਨੂੰ ਲੋਕਾਂ ਨੇ ਠੀਕ ਨਹੀਂ ਸਮਝਿਆ ਤੇ ਸਿਆਣੇ ਲੋਕਾਂ ਨੇ ਕਿਹਾ ਵੀ ਇਹ ਸਿਆਣਿਆਂ ਵਾਲੇ ਤੇ ਚੰਗੀ ਮਾਨਸਿਕਤਾ ਵਾਲੇ ਬੰਦੇ ਦੀ ਨਿਸ਼ਾਨੀ ਨਹੀਂ ਹੈ ਜਿਹੜੀ ਵੀਡੀਓ ਦਿਖਾਈ ਦਿੱਤੀ ਜਿਹਨੂੰ ਕੱਟ ਵੱਟ ਕੇ ਚਲਾਇਆ ਗਿਆ ਜਦੋਂ ਮੈਂ ਉਹਨਾਂ ਦੇ ਆਧਾਰਿਕ ਫੇਸਬੁਕ ਪੇਜਾਂ ਲਾਏ ਆ ਉਹ ਚੀਜ਼ ਦਾ ਬੰਦਾ ਹੈ ਹੁਣ ਤੁਸੀਂ ਇਹ ਵੀ ਗੱਲ ਸਮਝ ਲਓ ਕਿ ਇਲੈਕਸ਼ਨ ਚੱਲ ਰਿਹਾ ਹੈ ਇਲੈਕਸ਼ਨ ਜੇ ਗਲਤੀ ਤੇ ਚਿੱਪੀ ਹੈ ਕਰਨ ਦੀ ਚੰਨੀ ਹੋਣਾ ਨੇ ਜਿੰਨਾ ਜਿਹਦਾ ਬੁਰਾ ਮਨਾਇਆ ਲੋਗਾਂ ਤੇ ਹੁਣ ਕਾਂਗਰਸ ਤੇ ਕਾਂਗਰਸ ਤੇ ਅਕਾਲੀ ਦਲ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਮਿੰਟ ਹੋ ਗਿਆ ਸਭ ਗੱਲ ਸਮਝ ਲਓ ਤੇ ਹੁਣ ਜਿਹੜੀ ਜਿਹੜੀ ਤੁਸੀਂ ਉੱਥੇ ਹੀ ਸੀ ਸਾਰੇ ਉਦੇ ਵਿੱਚੋਂ ਕੀ ਕੱਟਿਆ ਵੱਡਾ ਕਿੰਨੇ ਵੱਡਿਆ ਤੁਸੀਂ ਦੱਸ ਸਕਦੇ ਹੋ ਕਿ ਕੀ ਉਹ ਘਟਨਾ ਹੋਈ ਨਹੀਂ ਵੀ ਜਾਂ ਉੱਥੇ ਹਾਜ਼ਰ ਨਹੀਂ ਸੀ ਚੰਨੀ ਜੀ ਬੀਬੀ ਜੀ ਹਾਜ਼ਰ ਨਹੀਂ ਸੀ ਚਲੋ ਇਹ ਤਾਂ ਹੁਣ ਇਲੈਕਸ਼ਨ ਦੀਆਂ ਗੱਲਾਂ ਹਨ ਉਹਨਾਂ ਨੂੰ ਕਰ ਲੈਂਦੇ ਹੋ ਲੇਕਿਨ ਜੋ ਉਹਨਾਂ ਨੇ ਕਰਤੂਤ ਉਹਨਾਂ ਦੀ ਮਾਨਸਿਕਤਾ ਜਿਹੜੀ ਆ ਇੱਕ ਔਰਤ ਪ੍ਰਤੀ ਉਹ ਚੰਨੀ ਜੀ ਦੀ ਮੰ ਗੰਦੀ ਮਾਨਸਿਕਤਾ ਸਾਹਮਣੇ ਆ ਚੁੱਕੀ ਹੁਣ ਤਾਂ ਕਿਹਾ ਕਿ ਬੀਬੀ ਆਪਕੜ ਨਹੀਂ ਕਹਿੰਦੇ ਆਪਰੇ ਇਹ ਬੁਧੀ ਵੀ ਥੈਂਕ ਯੂ ਸੀ ਜੀ हां ਇਹ ਗੱਲ ਉਹਨਾਂ ਨੇ ਉਦੋਂ ਵੀ ਕਹੀ ਸੀ ਜਦੋਂ ਇੱਕ ਆਈਏਐਸ ਮਹਿਲਾ ਅਧਿਕਾਰੀ ਨੂੰ ਅਸ਼ਲੀਲ ਤੇ ਗੰਦੇ ਮੈਸੇਜ ਭੇਜੇ ਉਸ ਵੇਲੇ ਵੀ ਇਹੀ ਕਿਹਾ ਗਿਆ ਕਿ ਗਿਆ ਸੀ ਕਿ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਹ ਇੱਕ ਫੋਟੋ ਇੱਕ ਪੋਸਟ ਲੱਗੇ ਪਿੱਛੇ ਜੇ ਕਾਂਗਰਸ ਵਾਲਿਆਂ ਨੇ ਲਵਾਏ ਆ ਫੋਟੋ ਵਿੱਚ ਵੀ ਉਹਨਾਂ ਨੇ ਇਹੀ ਕਿਹਾ ਸੀ ਵੀ ਇਹ ਤਾਂ ਬਹੁਤ ਪੁਰਾਣੀ ਫੋਟੋ ਸੋ ਇਹ ਅਕਸਰ ਚੰਨੀ ਜੀ ਇਦਾਂ ਦੇ ਪਰ ਦੇਵਵਾਦਾਂ ਚ ਕਿਉਂ ਰਹਿੰਦੇ ਆ ਚੰਨੀ ਜੀ ਇਹਦਾ ਜਵਾਬ ਦੇਣ ਚੰਨੀ ਜੀ ਨੂੰ ਜਵਾਬ ਦੇਣਾ ਚਾਹੀਦਾ ਹੈ ਉਹ ਜਲੰਧਰ ਦਾ ਬੜਾ ਜੈਂਟਲਮੈਨ ਪੋਲਿਟਿਸ਼ੀਅਨ ਹੁੰਦੇ ਸੀ ਵੀ ਇਹ ਕਿੱਥੋਂ ਮੈਂ ਹੁਣ ਕੀ ਕਹਾਂ ਕਿੱਥੋਂ ਕਾਂਗਰਸ ਨੂੰ ਐਦਾਂ ਦਾ ਅੰਦਰ ਲੱਪਿਆ ਅਨੇਕ ਲੱਪ ਹੋਇਆ ਲੈ ਪੰਜਾਬ ਉਹ ਸਰੇ ਕਿਹਦੇ ਕੀ ਉਹ ਆਪਣੇ ਪਾਰਟੀ ਦੇ ਪ੍ਰਾਈਟਿਜ਼ ਤੇ ਐਕਟਿਵਿਟੀਸ ਤੇ ਲੋਕਾ ਕਾਰੋਬਾਰ ਕਰਦੇ बिराजमानप्टन अमरिंद ने ना चार हफ्तिया गुप्ता साहब की सो खरी चनी खड़े साल आनंद कांग्रेस वाले ने पिछे चनी जी ने ਕਰਪਸ਼ਨ ਕੀਤੀ 5 ਸਾਲ ਮੰਤਰੀ ਬਣ ਕੇ ਪੈਸੇ ਖਾਦੇ ਤੇ ਹੁਣ ਉਹਨਾਂ ਨੂੰ ਨਸ਼ੇ ਤੇ ਉੱਤੇ ਹੁੰਦੇ ਨਸ਼ਿਆਂ ਤੇ ਉੱਤੇ ਕਾਰਵਾਈ ਸਟਰੋਂਗ ਆਮ ਆਦਮੀ ਪਾਰਟੀ ਕਰ ਰਹੀ ਹੈ ਵੱਡੇ ਵੱਡੇ ਗੈਂਗਸਟਰ ਵੱਡੇ ਵੱਡੇ ਨਸ਼ਾ ਤਸਕਰ ਫੜ ਕੇ ਅੰਦਰ ਕਰ ਰਹੇ ਆ ਤੁਸੀਂ ਦੇਖਿਓ ਜਲੰਧਰ ਦੇ ਲੋਕ ਮੇਤੇ ਵਿਸ਼ਵਾਸ ਕਰੰਨ ਅਸੀਂ ਬੈਠੇ ਆ ਅਸਾ ਪ੍ਰਕਾਸ਼ ਸਿੰਘ ਜੀ ਨਸ਼ੇ ਪੱਖੋਂ ਸਾਰਾ ਸਾਫ ਕਰਦਿਆਂਗੇ ਤੇ ਜਿਹੜਾ ਇਹਨਾਂ ਨੇ ਕਾਂਗਰਸ ਨੇ ਗੰਦ ਪਾਇਆ ਕਰਪਸ਼ਨ ਦਾ ਤੇ ਨਸ਼ੇ ਦਾ ਉਹਨੂੰ ਸਾਫ਼ ਕਰਨ ਦੀ ਜ਼ਿੰਮੇਵਾਰੀ ਆਮ ਪਾਰਟੀ ਦੀ ਐਸੀ ਕਰਕੇ ਦਿਖਾਵਾਂਗੇ ਅਜਾ ਕੇ ਉਹਨੂੰ ਲੈ ਕੇ ਪੜ ਗਿਆ ਛੱਡਾਵਾ ਹੋ ਗਿਆ ਅੰਤਿਮ ਇਹ ਲਾਭ ਉਹ ਜਿਹੜਾ 14 ਕਰੋੜ ਰੁਪਏ ਦਾ ਵਾਅਦਾ ਕੀਤਾ ਗਿਆ ਸੀ ਉਹੋ ਕੀ ਇਹ ਵੀ ਸੰਸਦ ਸੱਤ ਨੇ ਕਹਿੰਦੇ ਆਮ ਆਦਮੀ ਪਾਰਟੀ ਦੇ ਦੇਖੋ ਆਮ ਆਦਮੀ ਦੇਖੋ ਆਮ ਆਦਮੀ ਪਾਰਟੀ ਇੱਕ ਤਾਂ 23 ਸਰਕਾਰਾਂ ਕਾਂਗਰਸ ਅਕਾਲੀ ਆਖਰ ਤੇ ਜਾ ਕੇ ਕੋਈ ਵਾਅਦਾ ਪੂਰਾ ਕਰਦੇ ਜਿਹੜਾ ਹਰ ਪਰਿਵਾਰ ਦਾ 3000 ਰੁਪਇਆ ਮਹੀਨਾ ਮਾਫ ਕੀਤਾ ਹਜ਼ਾਰ ਨਹੀਂ ਦਿੱਤਾ ਹਲੇ ਪਰ 3000 ਦਿੱਤਾ ਉਹਦੇ ਬਦਲੇ ਜਿਹਦਾ ਵਾਅਦਾ ਵੀ ਨਹੀਂ ਸੀ ਕੀਤਾ ਪਰ ਉਹ ਜਿਹੜਾ ਹਜ਼ਾਰ ਦਾ ਵਾਅਦਾ ਉਹ ਵੀ ਅਗਲੇ 2 ਮਹੀਨੇ ਚ ਭਗਵਨ ਸਿੰਘ ਮਾਨ ਦੀ ਸਰਕਾਰ ਪੂਰਾ ਕਰ ਰਹੀ ਹੈ ਤੇ ਜਿਹੜੇ ਕਹਿੰਦੇ ਕਾਂਗਰਸੀ ਇਹਨਾਂ ਨੂੰ ਪੁੱਛੋ ਵੀ ਤੁਸੀਂ ਕਰ ਸਕਦੇ ਆ ਤੁਸੀਂ ਕਿਵੇਂ ਕਰੋਗੇ ਸਰਕਾਰ ਦਾ ਆਮ ਆਦਮੀ ਪਾਰਟੀ ਦੀ ਆਸੀਂ ਕਰਕੇ ਦਿਖਾਵਾਂਗੇ 2 ਮਹੀਨੇ